ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਆਏ ਹਾਂ ਆਪਾਂ ਇੱਕ ਹੋਰ ਅੱਜ ਨਵੇਂ ਵਲੋਗ ਵਿੱਚ। ਤੇ ਅੱਜ ਫਿਰ ਆਪਾਂ ਆਏ ਸੀਗੇ ਚਾਚਾ ਜੀ ਦੇ ਘਰੇ ਤੇ ਅੱਜ ਤੁਹਾਨੂੰ ਦਿਖਾਵਾਂਗੇ ਚਾਚਾ ਜੀ ਫਿਰ ਅੱਜ ਕਿੰਨੀ ਮਿਹਨਤ ਨਾਲ ਫਿਰ ਕੰਮ ਕਰ ਰਹੇ ਨੇ। ਤੇ ਲੈ ਕੇ ਚੱਲਦੇ ਹਾਂ ਵੀਡੀਓ ਵਿੱਚ ਗਾਇਸ, ਦੇਖੋ ਪੂਰੀ ਵੀਡੀਓ। ਚਾਚਾ ਜੀ ਅੱਜ ਫਿਰ ਤੋਂ ਮਿਹਨਤ ਕਰ ਰਹੇ ਨੇ, ਤੁਹਾਨੂੰ ਦਿਖਾਣੇ ਆ ਕੋਲ ਜਾ ਕੇ ਚਾਚਾ ਜੀ ਅੱਜ ਕੀ ਕਰ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਚਾਚਾ ਜੀ ਫਿਰ ਸਫਾਈ ਕਰ ਰਹੇ ਹਨ ਤੇ ਆਪਾਂ ਕਰਦੇ ਹਾਂ ਚਾਚਾ ਜੀ ਨਾਲ ਗੱਲਬਾਤ। ਹਾਂਜੀ ਚਾਚਾ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ।
ਚਾਚਾ ਜੀ, ਫਿਰ ਅੱਜ ਲੱਗੇ ਕੰਮ?
ਹਾਂਜੀ।
ਅੱਛਾ, ਚਲੋ ਬਹੁਤ ਵਧੀਆ ਚਾਚਾ ਜੀ। ਦੇਖ ਲਓ, ਚਾਚਾ ਜੀ ਰੋਜ਼ ਹੀ ਕੋਈ ਨਾ ਕੋਈ ਕੰਮ ਕਰਦੇ ਹੀ ਰਹਿੰਦੇ ਹਨ। ਇਹ ਅਣਥੱਕ ਤੇ ਮਿਹਨਤਕਾਰ ਬੰਦੇ ਹਨ ਤੇ ਏਦਾਂ ਹੀ ਆਪਣੇ ਪਿੰਡਾਂ ਵਿੱਚ ਹਰ ਕੋਈ ਏਦਾਂ ਦੇ ਇਨਸਾਨ ਹੁੰਦੇ ਹਨ।
ਬਾਰਿਸ਼ ਹਟ ਗਈ ਆ ਤੇ ਹੁਣ ਸਫਾਈ ਕਰਨੀ।
ਅੱਛਾ ਜੀ, ਬਾਰਿਸ਼ ਹਟ ਚੁੱਕੀ ਆ ਤੇ ਸਫਾਈ ਕਰਨੀ ਬਣਦੀ ਆ ਹੁਣ। ਦੇਖ ਲਓ, ਸਫਾਈ ਕਰ ਦਿੱਤੀ ਗਈ ਹੈ ਪੂਰੀ। ਤੇ ਆਹ ਜੋ ਬਾਲੇ ਪਏ ਆ, ਇਹ ਪਹਿਲੇ ਇੱਥੇ ਆਪਣੇ ਬਾਥਰੂਮ ਤੇ ਪਿਆ ਸੀਗੇ ਤੇ ਚਾਚਾ ਜੀ ਨੇ ਚੱਕ ਕੇ ਇੱਥੇ ਉੱਪਰ ਕਰਤੇ। ਇਕੱਲੇ ਹੀ ਕਰਦੇ ਆ, ਨਾ ਕਿਸੇ ਦਾ ਕੋਈ ਸਹਾਇਤਾ। ਇਹ ਬਹੁਤ ਹੀ ਵਧੀਆ ਗੁਣ ਹਨ ਚਾਚਾ ਜੀ। ਵੇਖੋ ਜੀ, ਸਫਾਈ ਹੀ ਸਿਹਤ ਦੀ ਕੁੰਜੀ ਹੈ। ਚਾਚਾ ਜੀ ਵੀ ਕਰ ਰਹੇ ਨੇ ਸ਼ੁਰੂਆਤ ਆਪਣੇ ਘਰ ਤੋਂ। ਚਾਚਾ ਜੀ ਦੀ ਸਫਾਈ ਦੀ ਸੇਵਾ ਸਾਡੀ ਸਿੱਖਿਆ ਹੈ। ਇਹੋ ਜਿਹੀ ਮਿਹਨਤ ਹੀ ਲੋਕਾਂ ਲਈ ਉਦਾਹਰਨ ਬਣਦੀ ਹੈ। ਜਿਹੜਾ ਆਪਣਾ ਘਰ ਸਾਫ਼ ਰੱਖਦਾ ਹੈ, ਉਹ ਗਲੀ ਮੁਹੱਲਾ ਤੇ ਪਿੰਡ ਸਾਫ਼ ਰੱਖਣ ਦੀ ਸੋਚ ਰੱਖਦਾ ਹੈ। ਤੇ ਐਦਾਂ ਹੀ ਸਾਡੇ ਚਾਚਾ ਜੀ ਬਹੁਤ ਵਧੀਆ ਸੋਚ ਵਾਲੇ ਹਨ। ਚਾਚਾ ਜੀ, ਇਹ ਕੀ ਸੀਗਾ, ਮਿੱਟੀ?
ਇਹ ਮਿੱਟੀ।
ਇਹ ਕਿੱਥੇ ਸੱਟਣੀ ਹੁਣ?
ਥੱਲੇ ਸੱਟਾਂਗੇ ਉੱਥੇ।
ਅੱਛਾ, ਦੇਖ ਸਕਦੇ ਹੋ ਤੁਸੀਂ ਗਾਇਸ, ਚਾਚਾ ਜੀ ਫਿਰ ਅੱਜ ਤੋਂ ਕੰਮ ਕਰ ਰਹੇ ਨੇ ਫਿਰ। ਤੇ ਚਾਚਾ, ਬਾਲੇ ਕਿਹਨਾਂ ਦੇ, ਆਪਣੇ ਹੀ ਨੇ?
ਬਾਲੇ ਆਪਣੇ ਨੇ।
ਅੱਛਾ। ਵੇਖ ਸਕਦੇ ਹੋ ਗਾਇਸ, ਹੁਣ ਇੱਥੋਂ ਦਾ ਕੰਮ ਖਤਮ ਹੋ ਚੁੱਕਾ ਹੈ ਤੇ ਚਾਚਾ ਜੀ ਹੁਣ ਜਾ ਰਹੇ ਨੇ ਥੱਲੇ। ਦੇਖ ਸਕਦੇ ਹੋ ਗਾਇਸ, ਚਾਚਾ ਜੀ ਹੁਣ ਇੱਥੋਂ ਦੀ ਸਫਾਈ ਕਰਕੇ ਤੇ ਹੁਣ ਉਧਰ ਜਾ ਰਹੇ ਨੇ। ਇਹ ਹੁੰਦੇ ਆ ਪਿੰਡ ਦੇ ਅਣਥੱਕ ਤੇ ਮਿਹਨਤਕਾਰ ਬੰਦੇ, ਜੋ ਕਿ ਬੜੀ ਸ਼ਿੱਦਤ ਤੇ ਮਿਹਨਤ ਨਾਲ ਕੰਮ ਕਰਦੇ ਨੇ। ਤੁਸੀਂ ਗਾਇਸ ਦੇਖ ਸਕਦੇ ਹੋ, ਚਾਚਾ ਜੀ ਫਿਰ ਦੂਜੀ ਛੱਤ ਤੇ ਆ ਗਏ ਸੀਗੇ ਤੇ ਦੇਖ ਸਕਦੇ ਹੋ ਤੁਸੀਂ। ਚਾਚਾ ਜੀ ਘਾਹ ਪੱਟ ਰਹੇ ਸੀਗੇ?
ਹਾਂਜੀ, ਸਫਾਈ ਕਰ ਰਹੇ ਹਾਂ।
ਸਫਾਈ ਕਰ ਰਹੇ ਸੀ।
ਮੀਂਹ ਹਟ ਗਿਆ ਜੀ, ਬਾਰਿਸ਼ ਹਟ ਗਈ ਆ ਤੇ ਹੁਣ ਸਫਾਈ ਕਰ ਲਈ।
ਅੱਛਾ ਜੀ। ਹੁਣ ਅੱਗੇ ਦਾ ਤਾਂ ਨਹੀਂ ਮੀਂਹ ਹੈਗਾ ਕੋਈ?
ਅੱਗੇ ਦਾ ਨਹੀਂ ਹੈਗਾ ਜੀ।
ਅੱਛਾ।
ਘਾਹ ਬੜੇ ਉੱਗੇ ਪਏ ਸੀਗੇ ਛੱਤਾਂ ਤੇ।
ਅੱਛਾ ਜੀ।
ਤੇ ਹੁਣ ਸਫਾਈ ਕਰ ਰਹੇ ਹਾਂ।
ਬਾਰਿਸ਼ ਹੋਣ ਕਾਰਨ ਅੱਗੇ ਸਫਾਈ ਨਹੀਂ ਕੀਤੀ ਗਈ। ਅੱਛਾ, ਦੇਖ ਸਕਦੇ ਹੋ ਗਾਇਸ, ਸਫਾਈ ਨਾਲ ਨਾ ਸਿਰਫ ਘਰ ਸੁੰਦਰ ਲੱਗਦਾ ਹੈ, ਸਗੋਂ ਬਿਮਾਰੀਆਂ ਵੀ ਦੂਰ ਰਹਿੰਦੀਆਂ ਨੇ। ਤੇ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਅੱਗੇ ਆਉਣ ਵਾਲੀਆਂ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।